ਦੋਸਤੋ, ਸਟੋਰੀ ਪਾਉਣ ਲੱਗਿਆਂ ਅਨੇਕ ਦਿਲ ਸ਼ੇਰ। ਇੱਕ ਪਿੰਡ ਦੇ ਵਿੱਚ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਉਹ ਜੱਟ ਦੇ ਛੇ ਪੁੱਤਰ ਤੇ, ਛੀਏ ਹੀ ਵਿਆਹੇ ਵੇ। ਮਾਂ ਪਿਓ ਚੜ੍ਹਾਈ ਕਰ ਗਏ, ਦਾਦੀ ਵੱਡੀ ਕੱਲੀ ਰਹਿੰਦੀ ਸੀ, ਜਾਣੀ ਸਿਆਣਿਆਂ ਚੋਂ। ਛੀਏ ਮੁੰਡੇ, ਛੀਏ ਵਹੁਟੀਆਂ, ਇੱਕ ਚੁੱਲ੍ਹੇ ਤੇ ਰੋਟੀ ਪੱਕਦੀ ਤੀ ਸਾਰੀ। ਬੁੜ੍ਹੀ ਦੀ ਕਮਾਨ ਥੱਲੇ ਸਾਰਾ ਪਰਿਵਾਰ ਨੇ ਪੁੱਛ ਕੇ ਜਾਣਾ ਕਿਸੇ ਲੜਕੀ ਨੇ ਤਾਂ ਵੀ ਵੱਡੀ ਬੁੜ੍ਹੀ ਨੂੰ ਪੁੱਛ ਕੇ ਜਾਣਾ ਵੀ ਜੀ ਮੈਂ 2-4 ਦਿਨ ਲਾ ਆਵਾਂ। ਜੇ ਬੁੜ੍ਹੀ ਨੇ ਕਹਿ ਤਾ ਤਾਂ ਵਗ ਜਾ ਤਾਂ ਵਗ ਜੂ, ਨਹੀਂ ਉਹਦੀ ਹਾਜਤ ਹੀ ਨਹੀਂ ਤੀ ਵੀ ਉੱਠ ਕੇ ਤੁਰ ਜੇ। ਜਾਣੀ ਬੁੜ੍ਹੀ ਦੇ ਕਮਾਨ ਥੱਲੇ ਦਾਦੀ ਦੇ ਸਾਰਾ ਪਰਿਵਾਰ ਪੁੱਛੇ ਬਿਨਾਂ ਗੱਲ ਨਹੀਂ ਤੀ ਕਰਦਾ। ਇਹੋ ਜਿਹਾ ਭਾਗਾਂ ਵਾਲਾ ਪਰਿਵਾਰ ਤੀ। ਉਸ ਪਿੰਡ ਦੇ ਵਿੱਚ ਦੁਰਗਾ ਦਾ ਮੰਦਰ ਤੀ। ਦੁਰਗਾ ਦੇ ਮੰਦਰ ਜਿੱਦੇ ਉਹਦੀ ਪੂਜਾ ਹੁੰਦੀ ਦੁਰਗਾ ਦੀ, ਸਾਰੇ ਛੋਟੇ ਜਵਾਕਾਂ ਨੂੰ ਵੀ ਨਵੇਂ ਕੱਪੜੇ, ਬਾਕੀ ਆਪਦੇ ਪਰਿਵਾਰ ਨੂੰ ਵੀ ਜਿਹੀ ਜਿਹੀ ਕਿਸੇ ਦੀ ਪਹੁੰਚ ਤੀ। ਲੜਕੀਆਂ ਦੇ ਪੇਕੇ ਉਸ ਪੂਜਾ ਵਾਲੇ ਦਿਨ ਤੇ ਲਾਡ ਚਾਹੇ ਟੂਮਾਂ ਵੀ ਨਾਲ ਲਿਆਉਣ, ਨਹੀਂ ਕੱਪੜੇ ਤਾਂ ਸੋਹਣੇ ਤੋਂ ਸੋਹਣੇ ਆਪੋ ਆਪਦੀਆਂ ਧੀਆਂ ਨੂੰ ਦੇ ਕੇ ਜਾਂਦੇ ਤੇ ਪੂਜਾ ਵਾਲੇ ਦਿਨ ਨੂੰ ਵੀ ਸਾਡੀ ਉਹਦੇ ਉਹ ਪੂਜਾ ਤੇ ਨੂੰ ਕੱਪੜੇ ਵਧੀਆ ਪਾ ਕੇ ਹੀ ਜਾਵੇ ਜਿੱਦੇ ਪੂਜਾ ਕਰਨਗੇ। ਜਾਣੀ ਹਰੇਕ ਪਰਿਵਾਰ ਉਹ ਐਡਾ ਚੰਗਾ ਮੰਨਦਾ ਸੀ ਦੁਰਗਾ ਦੇ ਮੰਦਰ ਨੂੰ ਤੇ ਉਸ ਦਿਨ ਪੂਜਾ ਵਾਲੇ ਨੂੰ ਬੜਾ ਧੂਮ ਧਾਮ ਨਾਲ ਦਿਨ ਮਨਾਉਂਦੇ ਤੇ ਉਹ। ਉਹ ਜਦੋਂ ਦਿਨ ਮੂਹਰੇ ਨੇੜੇ ਆ ਲੱਗਿਆ, ਗੱਲਾਂ ਕਰਨ ਲੱਗ ਗਈਆਂ ਲੜਕੀਆਂ ਵੀ ਦੇਖ ਲੈ ਮੇਰੇ ਪੇਕੇ ਆਉਣਗੇ, ਆਹ ਕੁਛ ਲਿਆਉਣਗੇ, ਕੀ ਮੇਰੇ ਪੇਕੇ ਆਉਣਗੇ, ਆਹ ਕੁਛ ਲਿਆਉਣਗੇ। ਆਪੋ ਵਿੱਚ ਹੀ ਛੀਏ ਨੂੰਹਾਂ ਬੈਠੀਆਂ ਇਕੱਠੀਆਂ ਗੱਲਾਂ ਕਰਦੀਆਂ ਨੇ। ਜਿਹੜੀ ਛੋਟੀ ਲੜਕੀ ਸੀ ਨੂੰਹ ਬੁੜ੍ਹੀ ਦੀ ਪੋਤ ਨੂੰਹ, ਉਹ ਚੁੱਪ ਕਰੀ ਬੈਠੀ ਹੈ। ਉਹਨੇ ਕੋਈ ਨਹੀਂ ਕਿਹਾ ਵੀ ਮੇਰਾ ਕੋਈ ਆਊ ਜਾਊ ਜਾਂ ਨਾ। ਉਹ ਉਦਾਸ ਦੇਖ ਕੇ ਉਹਦੇ ਕੰਨੀ ਬੁੜ੍ਹੀ ਕਹਿੰਦੀ, ਬੇਟਾ ਕੀ ਗੱਲ ਤੂੰ ਉਦਾਸ ਐਂ, ਬੋਲਦੀ ਚੱਲਦੀ ਨਹੀਂ? ਉਹ ਕਹਿੰਦੀ, ਮਾਂ ਜੀ ਮੈਂ ਕੀ ਕਰਾਂ, ਮੇਰਾ ਅੱਗੇ ਚਾਚਾ ਆਉਂਦਾ ਹੁੰਦਾ, ਐਤਕੀਂ ਮੈਨੂੰ ਐਂ ਲੱਗਦਾ ਵੀ ਜਿਹੜਾ ਹੁਣ ਤਾਈਂ ਗੇੜਾ ਨਹੀਂ ਮਾਰਿਆ ਵੀ ਉਹ ਵੀ ਨਾ ਮਰ ਗਿਆ ਹੋਵੇ, ਵੀ ਮੇਰੇ ਤਾਂ ਕੋਈ ਆਉਣ ਵਾਲਾ ਨਹੀਂ, ਮੈਂ ਤਾਂ ਤਾਂ ਉਦਾਸ ਬੈਠੀ ਹਾਂ ਵੀ ਇਹਨਾਂ ਦੇ ਤਾਂ ਆਉਣਗੇ ਸਾਰੇ, ਲੀੜਾ ਕੱਪੜਾ ਲਿਆਉਣਗੇ ਇਹਨਾਂ ਨੂੰ, ਕੋਈ ਟੂਮ ਵੀ ਲਿਆਊ, ਨਹੀਂ ਲੱਡੂਆਂ ਦੇ ਡੱਬੇ ਬਰਫੀ ਜਿਹੋ ਜਿਹਾ ਕੋਈ ਕਿਸੇ ਨੇ ਜਾਣੀ ਉਹੋ ਜਿਹਾ ਲੈ ਕੇ ਆਉਂਦੇ ਤੇ ਸੰਧਾਰੇ ਵਾਂਗੂ ਉਸ ਦਿਨ ਤੇ ਮਾਪੇ ਸਾਰੀਆਂ ਦੇ। ਕਹਿੰਦੀ, ਮਾਂ ਜੀ ਮੇਰੇ ਤਾਂ ਕੀ ਕੋਈ ਆਉਣ ਵਾਲਾ ਮੈਨੂੰ ਦੀਂਹਦਾ ਨਹੀਂ, ਮੈਂ ਤਾਂ ਐਂ ਤਾਂ ਉਦਾਸ ਹਾਂ ਵੀ ਛੱਡ ਮੇਰੇ ਕਿਹਨੇ ਆਉਣਾ।
ਹੋਇਆ ਵਾ ਤੀ ਥੋੜ੍ਹਾ ਜਿਹਾ ਆਥਣ ਕੁਵੇਲਾ ਜਾ। ਭਾਈ ਸ਼ੇਰ ਬੈਠਾ ਲਵੇ ਜੰਗਲ ਤੀ, ਉਹ ਗੱਲਾਂ ਸੁਣਦਾ ਪਰਿਵਾਰ ਦੀਆਂ। ਸ਼ੇਰ ਨੇ ਬਾਰ ਖੜਕਾਤਾ, ਬੁੜੀ ਨੇ ਬਾਰ ਖੋਲ੍ਹਿਆ। ਜਦੋਂ ਸ਼ੇਰ ਦੇਖਿਆ ਬੁੜੀ ਘਬਰਾ ਗਈ। ਉਹ ਕਹਿੰਦਾ, ਮਾਂ ਜੀ, ਸ਼ੇਰ ਨੇ ਬੋਲੀ ਬੋਲੀ ਬੰਦਿਆਂ ਵਾਲੀ, ਕਹਿੰਦਾ, ਮਾਂ ਜੀ ਘਬਰਾ ਨਾ, ਮੈਂ ਜਿਹੜੀ ਤੇਰੀ ਛੋਟੀ ਨੂੰਹ ਹੈ ਉਹਦਾ ਚਾਚਾ, ਉਹਨੂੰ ਮੈਂ ਲੈਣ ਆਇਆ, ਪੂਜਾ ਤੋਂ ਪਹਿਲਾਂ ਪਹਿਲਾਂ ਮੈਂ ਫੇਰ ਛੱਡ ਜੂ ਉਹਨੂੰ, ਇਹ ਤੁਹਾਡੇ ਨਾਲ ਵਾਅਦਾ ਰਿਹਾ ਮੇਰਾ। ਉਹ ਕਹਿੰਦੀ, ਖੜ੍ਹ ਜੋ ਜੀ, ਮੈਂ ਮਾੜਾ ਜਿਹਾ ਪੁੱਛ ਲਾਂ ਪਰਿਵਾਰ ਨਾਲ ਸਲਾਹ ਕਰ ਲਾਂ। ਉਹ ਕਹਿੰਦੇ ਜ਼ਰੂਰੀ ਆ ਸਲਾਹ ਕਰਨੀ, ਸਲਾਹ ਕਰ ਲੈ। ਹੁਣ ਜਦੋਂ ਜਾ ਕੇ ਬੁੜੀ ਦੀ ਗੱਲ ਦੱਸੀ ਪਰਿਵਾਰ ਨੂੰ, ਸਰਨਾਟਾ ਛਾ ਗਿਆ ਸਾਰੇ ਨੂੰ ਵੀ ਸ਼ੇਰ ਲੈ ਕੇ ਗਿਆ ਵਾ, ਕਦੋਂ ਵਾਪਸ ਮੁੜੂ ਇਹਨੂੰ, ਉਹ ਇੱਥੇ ਹੀ ਨਾ ਖਾ ਜੇ, ਇਹ ਤਾਂ ਸ਼ੇਰ ਦਾ ਕੀ ਪਤਾ ਹੈ। ਬੁੜੀ ਕਹਿੰਦੀ, ਪੁੱਤ ਗੱਲ ਇਉਂ ਹੈ, ਜਵਾਬ ਦੇਣਾ ਵੀ ਠੀਕ ਨਹੀਂ, ਸਾਰਿਆਂ ਨੂੰ ਮਾਰ ਸਕਦਾ ਆਪਾਂ ਨੂੰ ਉਹ, ਜਵਾਬ ਦੇਵਾਂਗੇ ਕਿਤੇ ਊਈਂ ਨਾ ਮਾਰ ਜੇ ਸਾਰਿਆਂ ਨੂੰ। ਮਹਾਰਾਜ ਦਾ ਸ਼ੁਕਰ ਕਰਕੇ ਵੀ ਜਿਹੜਾ ਕੁਝ ਹੋਊ ਦੇਖੀ ਜਾਊ, ਵੀ ਨਾ ਜਵਾਬ ਨਾ ਦਈਏ, ਆਪਾਂ ਕਹਿ ਦਈਏ ਵੀ ਲੈ ਜਾ ਛੱਡ ਜੀ ਪੂਜਾ ਤੋਂ ਪਹਿਲਾਂ ਪਹਿਲਾਂ। ਕਹਿੰਦੇ ਮਾਂ ਜੀ ਕਹਿ ਦੇ। ਉਹ ਕਹਿੰਦੀ, ਭਾਈ ਤੋਰ ਤਾਂ ਦਿੰਦੇ ਆ ਜੇ ਤੂੰ ਚਾਚਾ ਲੜਕੀ ਦਾ, ਵੀ ਪੂਜਾ। ਉਹ ਕਹਿੰਦਾ ਹਾਂ ਇਹ ਤੁਹਾਡੇ ਨਾਲ ਵਾਅਦਾ ਰਿਹਾ, ਪੂਜਾ ਤੋਂ ਪਹਿਲਾਂ ਪਹਿਲਾਂ ਮੈਂ ਜਦੋਂ ਤੁਸੀਂ ਕਰਨੀ ਆ ਮੈਂ ਇਹਨੂੰ ਛੱਡ ਜੂੰ। ਭਾਈ ਉਹ ਲੜਕੀ ਆਈ ਬਾਹਰ, ਕਹਿੰਦਾ ਬੇਟਾ ਮੇਰੇ ਉੱਤੇ ਕਹਿੰਦਾ ਪੈ ਕੇ ਕਹਿੰਦਾ ਗਲ ਨੂੰ ਜੱਫੀ ਪਾ ਕੇ ਕਹਿੰਦਾ ਬਹਿ ਜਾ। ਸ਼ੇਰ ਨੇ ਚਾਰ ਛਾਲਾਂ ਕਰੀਆਂ, ਗੁਫਾ 'ਚੋਂ ਜਾ ਵੜਿਆ। ਗੁਫਾ 'ਚ ਜਾ ਕੇ ਧਾਰ ਲਈ ਲੜਕੀ ਖੜ੍ਹ ਗਈ। ਕਹਿੰਦਾ ਪੁੱਤ ਮੇਰੀਆਂ ਅੱਖਾਂ ਤੈਨੂੰ ਕਿਵੇਂ ਲੱਗਦੀਆਂ ਨੇ? ਸ਼ੇਰ ਕਹਿੰਦਾ। ਕਹਿੰਦੀ ਚਾਚਾ ਜੀ ਬਾਹਲੀਆਂ ਹੀ ਸੋਹਣੀਆਂ ਲੱਗਦੀਆਂ ਨੇ, ਐਂ ਲੱਗਦੀਆਂ ਨੇ ਜਿਵੇਂ ਹਨੇਰੀ ਰਾਤ ਤਾਰੇ ਡਬਕਦੇ ਹੁੰਦੇ ਨੇ, ਬਲੀਆਂ ਸੋਹਣੇ ਸੋਹਣੇ ਲੱਗਦੇ ਹੁੰਦੇ ਨੇ, ਚਾਚਾ ਜੀ ਬਾਹਲੀਆਂ ਹੀ ਸੋਹਣੀਆਂ ਲੱਗਦੀਆਂ ਨੇ। ਕਹਿੰਦਾ ਨੱਕ ਮੇਰਾ ਭਾਈ ਕਿਵੇਂ ਲੱਗਦਾ ਹੈ? ਕਹਿੰਦੀ ਚਾਚਾ ਜੀ ਬਾਂਸਰੀ ਵਰਗਾ ਤਿੱਖਾ ਨੱਕ, ਬਾਹਲਾ ਹੀ ਸੋਹਣਾ ਲੱਗਦਾ। ਉਹ ਸ਼ੇਰ ਦਾ ਨੱਕ ਮੂਹਰੇ ਮੋਟਾ ਜਿਹਾ ਹੀ ਹੁੰਦਾ, ਜਾਣੀ ਹਰੇਕ ਚੀਜ਼ ਲੜਕੀ ਸਰਾਹ ਕੇ ਕਹੇ ਉਹਨੂੰ, ਬਹੁਤ ਨਾਲ ਦੀ ਨਾਲ ਦਿਲ ਜਿੱਤ ਲਏ ਜਿਹਨੂੰ ਕਹਿੰਦੇ ਪਏ, ਸ਼ੇਰ ਦਾ ਨਾਲ ਦੀ ਨਾਲ ਖੁਸ਼ ਹੋ ਜੇ ਸ਼ੇਰ। ਕਹਿੰਦਾ ਭਾਈ ਮੇਰਾ ਮੂੰਹ ਕਿਵੇਂ ਲੱਗਦਾ ਹੈ? ਕਹਿੰਦੀ ਮੂੰਹ ਤੇਰਾ ਚਾਚਾ ਜੀ ਚੰਦਰਮਾ ਵਰਗਾ ਲੱਗਦਾ, ਜਿਵੇਂ ਚੰਦਰਮਾ ਦਾ ਪੂਰਨਮਾਸ਼ੀ ਦਾ ਖਿੜਿਆ ਵਾ ਹੁੰਦਾ, ਇੰਨਾ ਸੋਹਣਾ ਲੱਗਦਾ ਹੁੰਦਾ ਚਾਚਾ ਜੀ, ਉਹੋ ਜਿਹਾ ਲੱਗਦਾ ਮੂੰਹ ਤੇਰਾ। ਕਹਿੰਦਾ ਮੇਰੇ ਪਿੰਡੇ ਚੋਂ ਮੁਸ਼ਕ ਕਿਹੋ ਜਿਹਾ ਆਉਂਦਾ?
ਕਹਿੰਦੀ, ਚਾਚਾ ਜੀ, ਜਿਵੇਂ ਚੰਦਨ ਦੀ ਗੇਲੀ ਚੋਂ ਆਉਂਦਾ ਹੁੰਦਾ, ਐਂ ਆਉਂਦਾ ਚੰਦਨ ਵਾਂਗੂ, ਬਾਹਲੀ ਸੋਹਣੀ ਵਾਸ਼ਨਾ ਆਉਂਦੀ ਆ ਤੇਰੇ ਪਿੰਡੇ ਚੋਂ। ਕਹਿੰਦਾ, ਚੰਗਾ ਤੂੰ ਬੈਠ ਫਿਰ। ਸ਼ੇਰ ਨੇ ਚਾਰ ਛਾਲਾਂ ਮਾਰੀਆਂ, ਪਹਿਲਾਂ ਤਾਂ ਹਲਵਾਈ ਦੇ ਜਾ ਵੜਿਆ, ਹਲਵਾਈ ਭੱਜ ਕੇ ਬਾਹਰ ਨਿਕਲ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਉੱਥੋਂ ਪਾਈਆਂ ਮਨ ਚਾਹੁੰਦੀਆਂ ਮਠਿਆਈਆਂ, ਉਹ ਤਾਂ ਲਿਫਾਫੇ 'ਚ ਪਾ ਕੇ ਪਾਸੇ ਧਰ ਲਈਆਂ। ਬਾਅਦ ਫਿਰ ਬਜਾਜੀ ਦੇ ਜਾ ਵੜਿਆ, ਕੱਪੜੇ ਵਾਲੇ ਦੇ। ਕੱਪੜੇ ਵਾਲਾ ਭੱਜ ਕੇ ਬਾਹਰ ਨਿਕਲ ਗਿਆ। ਨਹੀਂ ਉਹ ਜਾਂਦਾ ਕਹਿ ਗਿਆ ਸੁਨਿਆਰ ਨੂੰ, ਕਹਿੰਦਾ ਲੈ ਆਉਣਾ ਮੈਂ ਮੁੜ ਕੇ, ਚੱਕਣੀਆਂ ਨੇ, ਅੰਦਰ ਨਾ ਧਰ ਲਈਂ ਇਹਨਾਂ ਨੂੰ। ਕਹਿੰਦਾ ਜੀ ਜਮਾਂ ਨਹੀਂ ਛੇੜਦਾ। ਬਜਾਜੀ ਦੇ ਜਾ ਵੜਿਆ, ਸੋਹਣੀਆਂ ਸੋਹਣੀਆਂ ਸਾੜੀਆਂ, ਸੋਹਣੇ ਸੋਹਣੇ ਸੂਟ ਕੱਢ ਕੇ ਉਹ ਬਾਹਰ ਧਰਤੇ। ਬਜਾਜੀ ਵਾਲੇ ਨੂੰ ਕਹਿੰਦਾ, ਛੇੜੀਂ ਨਾ ਇਹਨਾਂ ਨੂੰ, ਮੈਂ ਆ ਕੇ ਇਕੱਠੇ ਕਰਾ ਕੇ ਬਣਾ ਕੇ ਲਿਜਾਣੇ ਨੇ ਤੇਥੋਂ ਇਹ। ਉਹ ਕਹਿੰਦਾ ਕੁਛ ਨਹੀਂ ਕਹਿੰਦਾ ਜੀ, ਜਾ ਆਓ ਜਿੱਥੇ ਜਾਣਾ। ਮਗਰੋਂ ਸੁਨਿਆਰ ਦੇ ਜਾ ਵੜਿਆ, ਸੋਹਣੀਆਂ ਸੋਹਣੀਆਂ ਟੂਮਾਂ ਚੱਕੀਆਂ, ਸੋਹਣੀਆਂ ਸੋਹਣੀਆਂ ਟੂਮਾਂ ਚੱਕ ਕੇ ਵਧੀਆ ਜਿਹੜੇ ਮਨ ਪਸੰਦ ਦੀਆਂ ਸ਼ੇਰ ਦੇ ਆਈਆਂ, ਉਹ ਲਿਫਾਫੇ ਨੂੰ ਕਹਿੰਦਾ ਇਹਦੇ ਲਿਫਾਫੇ 'ਚ ਪਾ ਇਹਨਾਂ ਨੂੰ। ਸੁਨਿਆਰ ਤੋਂ ਲਿਫਾਫੇ 'ਚ ਪਵਾਈਆਂ। ਆ ਗਿਆ ਬਜਾਜੀ ਕੋਲੇ, ਆ ਕੇ ਬਜਾਜੀ ਵਾਲੇ ਨੂੰ ਕਹਿੰਦਾ ਵੀ ਇਹਨੂੰ ਵੀ ਅੱਡੇ ਲਿਫਾਫੇ 'ਚ ਪਾ ਕੱਪੜਿਆਂ ਨੂੰ, ਸਾਰਿਆਂ ਨੂੰ ਪਵਾ ਤੇ। ਫੇਰ ਜਦੋਂ ਮਠਿਆਈ ਵਾਲੇ ਕੋਲੇ ਆ ਗਿਆ, ਉਹਨੂੰ ਕਹਿੰਦਾ ਇਹਨੂੰ ਇੱਕ ਬੋਰੀ 'ਚ ਪਾ ਕੇ ਸਮਾਰ ਕੇ ਮੂੰਹ ਬੰਨ੍ਹ ਕੇ ਮੇਰੇ ਇਹ 'ਤੇ ਧਰ ਦੇ, ਕਹਿੰਦਾ ਢੂਹੇ ਤੇ। ਉਹ ਹਲਵਾਈ ਤੋਂ ਸਾਰਾ ਸਮਾਨ ਧਰਾਇਆ, ਮੂੰਹ ਕਹਿੰਦਾ ਗੱਠ ਸਮਾਰ ਕੇ ਦੇਈਂ, ਰਾਹ 'ਚ ਨਾ ਖੁੱਲ੍ਹ ਜੇ, ਜੇ ਖੁੱਲ੍ਹ ਗਈ ਦੇ ਲੈ ਆਊਂ ਮੁੜ ਕੇ ਫੇਰ। ਅਗਲਾ ਕਹਿੰਦਾ ਜੇ ਗੱਠ ਖੁੱਲ੍ਹ ਗਈ ਫੇਰ ਕਿਤੇ ਮੁੜ ਕੇ ਆ ਗਏ ਤਾਂ ਕੀ ਹੋਵੇ, ਪਾੜ ਹੀ ਨਾ ਦੇ ਵੀ ਹੁਣ ਤਾਂ ਸਮਾਨ ਨਹੀਂ ਸਰ ਗਿਆ, ਕਿਤੇ ਊਈਂ ਨਾ ਮਾਰ ਜੇ। ਭਾਈ ਗਿਆ ਲੜਕੀ ਕੋਲੇ, ਕਰੀਆਂ ਦੋ ਛਾਲਾਂ, ਵਗ ਗਿਆ। ਕਹਿੰਦਾ ਦੇਖ ਪੁੱਤ ਬੋਰੀ ਖੋਲ੍ਹ ਕੇ। ਜਾਂ ਬੋਰੀ ਖੋਲ੍ਹੀ, ਪਹਿਲਾਂ ਮਠਿਆਈਆਂ, ਫੇਰ ਸਾੜੀਆਂ, ਕੱਪੜੇ। ਜਦ ਦੇਖੇ ਲੜਕੀ ਨੇ ਬਹੁਤ ਬਾਗੋ ਬਾਗ ਹੋ ਗਈ, ਨਾ ਮਨ ਪਸੰਦ ਦੀਆਂ ਟੂਮਾਂ। ਕਹਿੰਦਾ ਪੁੱਤ ਵਧੀਆ ਨੇ? ਕਹਿੰਦੀ ਚਾਚਾ ਜੀ ਬਾਹਲੀਆਂ ਵਧੀਆ ਨੇ, ਆਹ ਤਾਂ ਇਹੋ ਜਿਹੇ ਤਾਂ ਮੇਰੇ ਪੇਕੇ ਨੇ ਦਿੱਤੀਆਂ ਨਹੀਂ ਤੀਆਂ ਕਦੇ, ਜਿੰਨਾ ਤੈਂ ਲਿਆਇਆ ਤਾਂ ਵਿਆਹ ਨੂੰ ਨਹੀਂ ਮੇਰੇ ਕੋਲ ਇਹੋ ਜਿਹਾ ਸਮਾਨ ਆਇਆ ਜਿੰਨਾ ਜਿਹੋ ਜਿਹਾ ਤੈਂ ਲਿਆ ਤਾ। ਕਹਿੰਦਾ ਲੈ ਪੁੱਤ ਹੁਣ ਇਹਨੂੰ ਵਿੱਚੇ ਹੀ ਪਾ ਲੈ ਬੋਰੀ ਦੇ, ਚੱਲ ਤੈਨੂੰ ਛੱਡ ਕੇ ਆਵਾਂ। ਬੋਰੀ ਦੇ ਵਿੱਚ ਕਹਿੰਦਾ ਸਮਾਰ ਕੇ ਗੱਠ ਦੇ ਕੇ ਕਹਿੰਦਾ ਇਹਨੂੰ ਮੂਹਰੇ ਧਰ ਲੈ ਬੋਰੀ, ਬੈਠ ਪਿੱਠ ਤੇ। ਚਾਰ ਛਾਲਾਂ ਮਾਰੀਆਂ, ਆ ਕੇ ਛੱਡਿਆ। ਜਦੋਂ ਦਰਾਣੀ ਜਠਾਣੀਆਂ ਨੂੰ ਸਾਰੀਆਂ ਨੂੰ ਦਿਖਾਈਆਂ ਟੂਮਾਂ, ਸਮਾਨ ਦੇਖ ਕੇ ਬਾਗੋ ਬਾਗ ਹੋ ਗਈਆਂ, ਬੱਲੇ ਬੱਲੇ ਬੱਲੇ, ਚਾਚਾ ਕਾਹਦਾ ਆਇਆ, ਇਹ ਤਾਂ ਹਨੇਰੀ ਲਿਆਤੀ ਚਾਚੇ ਨੇ, ਐਡਾ ਸਮਾਨ ਸੋਹਣਾ, ਬਾਹਲਾ ਵਧੀਆ, ਵੀ ਸ਼ੇਰ ਦਾ ਰੂਪ ਧਾਰ ਕੇ ਚਾਚਾ ਕਿਵੇਂ ਆਇਆ, ਕੋਈ ਕੁਛ ਕਹੇ ਕੋਈ ਕਿਵੇਂ। ਜਿਹੜੀ ਤੀਜੀ ਜਠਾਣੀ ਤੀ ਉਹਦੀ, ਇਹ ਤੋਂ ਦੋ ਤੋਂ ਵੱਡੀਆਂ ਤੋਂ ਤੀਜੀ ਤੀ ਜਿਹੜੀ, ਉਹ ਸੜ ਗਈ ਬਈ ਆਹ ਤਾਂ ਕੰਮ ਹੀ ਸਾਲਾ ਨੇੜੇ ਆ, ਜੇ ਸ਼ੇਰ ਆਪਾਂ ਇੱਕ ਜਦੋਂ ਆਉਂਦੀ ਪੂਜਾ ਵੇਲੇ ਨੂੰ ਆਪਾਂ ਉਦਾਸ ਹੋ ਕੇ ਬਹਿ ਕੇ ਕਹਿ ਦਿਆਂਗੇ ਵੀ ਮੇਰਾ ਤਾਂ ਚਾਚਾ ਆਉਂਦਾ ਹੁੰਦਾ, ਇੱਕ ਹੀ ਖਾਨੀ ਆਊ, ਪਤਾ ਨਹੀਂ ਨਾ ਆਊ, ਦੇਖੀਏ ਆਪਾਂ ਵੀ ਕੁੰਡੀ ਲਾ ਕੇ। ਹੁਣ ਕੁੰਡੀ ਤੋਂ ਇਹ ਲੱਗ ਤਾਂ ਜਾਂਦੀ ਆ, ਜੇ ਸਰਹਿਤਾ ਹੋਊ ਫੇਰ ਲੱਗਦੀ ਆ। ਉਹਨੇ ਤਾਂ ਦਿਲ ਜਿੱਤ ਲਿਆ ਗੱਲਾਂ ਕਰਕੇ। ਹੁਣ ਉਹ ਜਦੋਂ ਆਇਆ ਟਾਈਮ, ਦੂਜਾ ਸਾਲ ਆ ਗਿਆ, ਉਹ ਉਦਾਸ ਬੈਠੀ। ਉਹ ਕਹਿੰਦੀ, ਤੂੰ ਕਿਉਂ? ਕਹਿੰਦੀ, ਆਹ ਪੂਜਾ ਦਾ ਦਿਨ ਆਇਆ ਹੁੰਦਾ ਕੱਲ੍ਹ ਨੂੰ, ਮੇਰੇ ਤਾਂ ਅੱਗੇ ਚਾਚਾ ਆਉਂਦਾ ਹੁੰਦਾ, ਇੱਕੀ ਕਿਹੜਾ ਮੇਰੇ ਚਾਚੇ ਨੇ ਆਉਣਾ ਹੈ। ਸ਼ੇਰ ਗੱਲਾਂ ਕਹਿੰਦੇ ਸੁਣਦਾ ਤੀ ਬਾਰ 'ਚ। ਉਹਨੇ ਖੜਕਾਤਾ ਬਾਰ, ਬੁੜੀ ਨੇ ਬਾਰ ਖੋਲ੍ਹਤਾ। ਕਹਿੰਦੀ, ਦੱਸ ਭਾਈ ਕੀ ਗੱਲ ਹੈ? ਕਹਿੰਦਾ, ਜਿਹੜੀ ਤੇਰੀ ਤੀਜੀ ਨੂੰਹ ਹੈ ਉਹਦਾ ਚਾਚਾ ਮੈਂ, ਉਹਨੂੰ ਲੈਣ ਆਇਆ, ਪੂਜਾ ਤੋਂ ਪਹਿਲਾਂ ਪਹਿਲਾਂ ਛੱਡ ਜੂੰ। ਕਹਿੰਦੀ, ਲੈ ਜਾ, ਉਹਨੂੰ ਪਤਾ ਵੀ ਅੱਗੇ ਬਹੁਤ ਬਾਹਲਾ ਸਮਾਨ ਲਿਆ ਕੇ ਦਿੰਦਾ ਹੁੰਦਾ ਚਾਚਾ ਤਾਂ, ਵੀ ਆਜੂ, ਆਪਾਂ ਨੂੰ ਕੀ ਮਾੜਾ ਹੈ, 4 ਘੰਟਿਆਂ ਨੂੰ ਨਹੀਂ ਸੀ ਨਹੀਂ ਆਜੂ ਨੇ ਤੜਕੇ ਮੋੜ ਜੂ। ਭਾਈ ਉਹਨੂੰ ਕਹਿੰਦਾ, ਬੈਠ ਭਾਈ ਪਿੱਠ ਤੇ, ਕੱਲ੍ਹ ਨੂੰ ਗੱਫੀ ਪਾ ਕੇ ਬਹਿ ਜਾ। ਚਾਰ ਛਾਲਾਂ ਕਰੀਆਂ ਸ਼ੇਰ ਨੇ, ਗੁਫਾ ਕੋਲੇ ਲੈ ਗਿਆ। ਕਹਿੰਦਾ, ਐਂ ਦੱਸ ਭਾਈ ਮੇਰੀਆਂ ਅੱਖਾਂ ਤੈਨੂੰ ਕਿਵੇਂ ਲੱਗਦੀਆਂ ਨੇ? ਕਹਿੰਦੀ, ਚਾਚਾ ਜੀ ਬਾਹਲੀਆਂ ਭੈੜੀਆਂ ਨੇ, ਬਾਹਲਾ ਡਰ ਲੱਗਦਾ ਤੇਰੀਆਂ ਅੱਖਾਂ ਤੋਂ ਤਾਂ, ਡਰ ਮਾਰਦਾ, ਇੱਕ ਖੜ੍ਹੀਆਂ ਤੇਰੇ ਕੋਲੇ ਬਈ ਜਾਣੀ ਬਹੁਤ ਡਰਾਉਣੀਆਂ ਅੱਖਾਂ ਨੇ ਤੇਰੀਆਂ। ਕਹਿੰਦਾ ਨੱਕ? ਕਹਿੰਦੀ, ਨੱਕ ਤਾਂ ਤੇਰਾ ਐਂ, ਕਹਿੰਦੀ ਐਂ ਲੱਗਦਾ ਬਾਹਲਾ ਹੀ ਚੌੜਾ ਜਿਹਾ ਜਿਵੇਂ ਵੱਡਾ ਹਾਰਾ ਹੁੰਦਾ, ਬਹੁਤ ਸੋਹਣਾ ਨਹੀਂ ਲੱਗਦਾ, ਬਾਹਲਾ ਖਰਾਬ ਨੱਕ ਹੈ ਤੇਰਾ ਤਾਂ। ਉਹ ਉਦੋਂ ਮੱਚ ਗਿਆ ਸ਼ੇਰ। ਕਹਿੰਦਾ, ਮੂੰਹ ਕਿਵੇਂ ਲੱਗਦਾ? ਕਹਿੰਦੀ, ਮੂੰਹ ਤਾਂ ਮਗਰਮੱਛ ਦਾ ਲੱਗਦਾ ਵੀ ਜਿਵੇਂ ਸਾਬਤੀ ਲਿਖਾ ਜੇ ਸਭ ਕਿਸੇ ਨੂੰ, ਕਹਿੰਦੀ ਐਂ ਲੱਗਦਾ। ਉਹਨੇ ਆਖਿਆ ਵੀ ਹੁਣ ਆਹ ਤੀਜਾ ਬਚਣਾ, ਜੇ ਇਹ ਨਾ ਸਾਂਭਿਆ ਫਿਰ ਤਾਂ ਮਾਰਨੀ ਪਊ। ਕਹਿੰਦਾ, ਫਿਰ ਹੁਣ ਮੇਰੇ ਪਿੰਡੇ 'ਚੋਂ ਤੈਨੂੰ ਮੁਸ਼ਕ ਕਿਵੇਂ ਜਿਹਾ ਬਾਸ਼ਨਾ ਆਉਂਦੀ ਹੈ? ਕਹਿੰਦੀ, ਚਾਚਾ ਇੱਕ ਖੜ੍ਹੀ ਆ ਇੱਥੇ, ਕਹਿੰਦੀ ਬਾਹਲੀ ਭੈੜੀ ਭੈੜੀ ਆਉਂਦੀ ਹੈ, ਇੱਕ ਖੜ੍ਹੀ ਆ, ਖੜ੍ਹਿਆ ਨਹੀਂ ਜਾਂਦਾ, ਇੰਨੀ ਭੈੜੀ ਬਾਸ਼ਨਾ ਆਉਂਦੀ ਹੈ। ਮਾਰਿਆ ਪੰਜਾ ਖਿੱਚ ਕੇ, ਪਹਿਲੇ ਨਾਲ ਹੀ ਲੀਰ ਲੀਰ ਕਰਤੀ, ਬਣਾ ਕੇ ਸ਼ਿਕਾਰ ਬਹਿ ਗਿਆ। ਹੁਣ ਉੱਥੇ ਜੇ ਪਹੁੰਚਦੀ ਕਰੇ ਫੇਰ ਹੀ ਹੈ। ਉਹ ਉਡੀਕਦੇ 2-4 ਦਿਨ ਉਡੀਕਦੇ ਰਹੇ ਬਈ ਆਉਣਗੇ ਲੈ ਕੇ, ਹੁਣ ਜੇ ਉਹ ਬਚੇ ਫੇਰ ਹੀ ਆਵੇ। ਦੋਸਤੋ, ਕਿੱਥੇ ਤਾਂ ਸ਼ਰੈਤਾ ਕਰਨੀ ਸੀ ਉਹਨੇ, ਤਾਂ ਸ਼ਰੈਤਾ ਕਰਕੇ ਉਹਦੀ ਆਉਂਦਾ ਤਾਂ ਮੁਸ਼ਕ ਉਹਨੂੰ ਵੀ ਸ਼ੇਰਾਂ ਚੋਂ, ਜੋ ਮਾਸ ਮਿੱਟੀ ਖਾਂਦੇ ਤੇ ਹੈਗਾ ਤੀ ਬਾਹਰ ਨੂੰ, ਉਹ ਕਿਹੜਾ ਨਹਾਉਂਦੇ ਤੇ ਕਿ ਜਾਂ ਮੀਂਹ ਪਿਆ ਵਾ ਤੇ ਵਿਸ਼ਨੂੰ ਜੀ ਬਾਹਰ ਨੂੰ, ਉਹ ਕਹਿੰਦੀ ਆਉਂਦੀ ਹੈ ਚੰਦਨ ਦੀ ਗੇਲੀ ਚੋਂ ਜਿਵੇਂ ਆਉਂਦੀ ਹੈ। ਉਹਨੇ ਤਾਂ ਸਾਰੀਆਂ ਗੱਲਾਂ ਛੁਡਾ ਕੇ ਉਹਨੂੰ ਉਹਦਾ ਦਿਲ ਜਿੱਤ ਲਿਆ, ਉਹਨੂੰ ਦਿੱਤਾ ਵੀ ਬੜਾ ਕੁਛ ਦੇ ਉਹਨੇ ਲੁੱਟ ਕੇ। ਇਹਨੇ ਭਾਈ ਜੇ ਸਾਰੀਆਂ ਗੱਲਾਂ ਦੇ ਜਵਾਬ ਉਲਟ ਦਿੱਤੇ, ਉੱਥੇ ਹੀ ਪਾੜ ਕੇ ਖਾ ਗਿਆ। ਖਾ ਕੇ ਭਾਈ ਉਹ ਉਡੀਕਣ ਫੇਰ ਕੀ ਬਣਦਾ। ਇਹ ਦੋਸਤੋ ਸਟੋਰੀ ਨੇਕ ਦਿਲ ਸ਼ੇਰ ਦੀ ਇੱਥੇ ਹੀ ਖਤਮ ਹੁੰਦੀ ਹੈ ਤੇ ਹੁਣ ਇਦੋਂ ਮਿਲਾਂਗੇ ਅਗਲੀ ਸਟੋਰੀ ਨਾਲ।